ਹਾਂਜੀ
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਭਾਜੀ।
ਬਾਈ ਜੀ, ਸਤਿ ਸ੍ਰੀ ਅਕਾਲ।
P J S brother mobile Tarn Taran ਤੁਹਾਡੇ ਵਾਸਤੇ ਹਾਜ਼ਰ ਹੈ। ਆਪਾਂ ਇੱਕ ਵਾਰ ਫਿਰ ਤੋਂ ਸਟਾਕ ਲੈ ਕੇ, ਚੈੱਕ ਕਰ ਸਕਦੇ ਹੋ ਤੁਸੀਂ ਸਟਾਕ ਤੁਹਾਡੇ ਸਾਹਮਣੇ ਸਾਰਾ, ਫਾਈਵ ਐਸ ਤੋਂ ਲੈ ਕੇ fourteen Pro Max, fifteen Pro Max ਦੇ ਜਿਹੜੇ ਵੱਡੇ ਮਾਡਲ ਨੇ, ਉਹ ਸਾਰੇ ਆਪਣੇ ਕੋਲ ਅਵੇਲੇਬਲ ਨੇ ਵਿਦ ਬਾਕਸ।
ਪੰਦਰਾਂ
ਜਿਹੜੇ ਕਸਟਮਰਾਂ ਦੀ ਡਿਮਾਂਡ ਸੀ ਵੀ ਆਪਾਂ ਨੂੰ ਬਾਕਸ ਵਾਲਾ ਸਟਾਕ ਚਾਹੀਦਾ ਵਾ, ਉਹ ਆਪਾਂ ਜਿਹੜਾ ਵਾ ਸਟਾਕ ਪ੍ਰੋਵਾਈਡ ਕਰਾਇਆ ਵਾ। ਲਾਸਟ ਤੱਕ ਤੁਸੀਂ ਦੇਖ ਸਕਦੇ ਹੋ, ਜਿਹੜਾ ਬਾਕਸ ਵਾਲਾ ਐਂਡਰੋਇਡ ਸਟਾਕ ਵੀ ਲੱਗਾ ਹੋਇਆ ਵਾ ਤੇ ਜਗ੍ਹਾ ਘੱਟ ਹੋਣ ਕਰਕੇ ਜਿਹੜਾ ਸਟਾਕ ਥੱਲੇ ਵੀ ਲਗਾਇਆ ਹੋਇਆ। ਚੈੱਕ ਕਰਾਓ, ਜਿਹੜਾ ਆਲਰੇਡੀ ਸਟਾਕ ਸਾਰਾ ਤਕਰੀਬਨ ਲੱਗਾ ਹੋਇਆ ਵਾ। ਤੇ ਮੈਮ ਆਪਣੇ ਸਾਹਮਣੇ ਜਿਹੜੇ ਖਲੋਤੇ ਆ, ਤੁਹਾਨੂੰ ਦੱਸਣਗੇ। iphone five S ਤੋਂ ਸ਼ੁਰੂ ਹੋਣਾ। ਮੈਡਮ, ਫਾਈਵ ਐਸ ਲਗਾਇਓ ਹੁਣ। ਲਓ ਜੀ, iPhone five S ਤੋਂ ਸ਼ੁਰੂ ਹੋਵਾਂਗੇ ਆਪਾਂ ਅੱਜ, iPhone five S। ਤੇ ਬਾਈ ਜੀ, iPhone five S ਦਾ ਕੀ ਰੇਟ ਹੋਣ ਵਾਲਾ ਵਾ ਮਾਰਕੀਟ ਤੇ ਆਪਣੇ ਕੋਲ ਕੀ ਰੇਟ ਹੋਣ ਵਾਲਾ ਵਾ?
ਫਾਈਵ ਐਸ ਬਾਈ ਜੀ ਚਾਰ ਤੋਂ ਪੰਜ ਹਜ਼ਾਰ ਰੁਪਏ ਦਾ ਮਾਰਕੀਟ ਦੇ ਵਿੱਚ ਸੇਲ ਹੋ ਰਿਹਾ ਜੀ।
ਤੇ ਭਾਜੀ, ਆਪਾਂ ਕੱਢਾਂਗੇ ਗਿਫਟ
ਬਾਈ ਜੀ, ਗਿਫਟ ਮਤਲਬ ਫ੍ਰੀ?
ਫ੍ਰੀ।
ਫ੍ਰੀ ਦੇ ਦੇਣਾ ਜੀ।
ਭਾਜੀ, ਵੀਡੀਓ ਸ਼ੇਅਰ ਕਰਨ ਵਾਲੇ ਨੂੰ, ਫੋਲੋ ਕਰਨ ਵਾਲੇ ਨੂੰ ਤੇ ਬਾਈ ਜੀ ਲੱਕੀ ਵਿਨਰ ਕੱਢਾਂਗੇ ਆਪਾਂ ਇਨਬਾਕਸ, ਟੈਕਸਟ ਮੈਸੇਜ ਇਨਬਾਕਸ ਦੇ ਵਿੱਚੋਂ, ਜਿਹਨੇ comment comment ਕਮੈਂਟ ਬਾਕਸ ਦੇ ਵਿੱਚੋਂ,
ਇਨਬਾਕਸ ਚੋਂ, comment comment box ਦੇ ਵਿੱਚੋਂ। ਓਕੇ, ਸਕਰੋਲ ਕਰਕੇ ਬਾਈ ਜੀ ਲੱਕੀ ਵਿਨਰ ਕੱਢਿਆ ਜਾਣਾ ਜੇ। ਤੇ ਆ ਇਸ ਵੀਡੀਓ, ਜਿਹੜੀ ਵੀਡੀਓ ਆ ਚੱਲ ਰਹੀ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਇਸ ਵੀਡੀਓ 'ਚ ਕਮੈਂਟ ਵੱਧ ਤੋਂ ਵੱਧ ਕਰੋ। ਲੱਕੀ ਵਿਨਰ ਕਮੈਂਟ ਨੂੰ ਸਕਰੋਲ ਅਪ ਡਾਊਨ ਕਰਕੇ ਕੱਢਿਆ ਜਾਏਗਾ।
ਕਿਉਂਕਿ ਆਲਰੇਡੀ ਅੱਗੇ ਆਪਾਂ ਗਿਫਟ ਕੱਢੇ ਸੀ, ਵਾਚ ਕੱਢੀ ਸੀਗੀ, ਫੋਨ ਵੀ ਕੱਢੇ ਸੀ, ਬਟ apple the phone ਨਹੀਂ ਸੀ ਕੱਢਿਆ। ਆਪਾਂ ਸ਼ੁਰੂ ਕਰਾਂਗੇ iPhone five S ਤੋਂ।
ਹਾਂਜੀ,
iPhone five S gift ਕਰਾਂਗੇ, ਕਮੈਂਟ ਬਾਕਸ ਦੇ ਵਿੱਚੋਂ ਵਿਨਰ ਕੱਢਾਂਗੇ ਸਕਰੋਲ ਡਾਊਨ ਕਰਕੇ। ਜਿਹੜਾ ਬਾਈ ਵਿਨਰ ਪਾਇਆ, ਉਹ ਕਮੈਂਟ ਦੇ ਵਿੱਚ ਲਿਖਿਆ ਹੋਣਾ ਚਾਹੀਦਾ ਵਾ iPhone five S।
ਠੀਕ ਹੈ। iPhone five S ਦਾ ਤੇ ਹੋਰ ਵੀ ਕੋਈ ਵੀ ਕਿ iPhone five S ਦਾ ਹੀ?
iPhone five S ਕੋਈ ਵੀ ਕਮੈਂਟ ਹੋਊਗਾ, ਵਿਨਰ ਕੱਢਾਂਗੇ ਉਹਦਾ। ਸਕਰੋਲ ਡਾਊਨ ਕਰਕੇ ਇੱਕ ਦੋ ਤਿੰਨ ਕਰਕੇ ਜਿਹੜਾ ਬਾਈ ਵਿਨਰ ਨਿਕਲ ਗਿਆ, ਉਹਦੇ ਵਾਸਤੇ ਫੋਨ ਜਿਹੜਾ ਵਾ ਬਿਲਕੁਲ ਫ੍ਰੀ। ਜਿਵੇਂ ਆਪਾਂ ਅੱਗੇ ਜੈਨੂਅਨ ਹੀ ਕੰਮ ਕਰ ਰਹੇ ਹਾਂ, ਇਸੇ ਤਰ੍ਹਾਂ ਹੁਣ ਵੀ ਆਪਾਂ ਜੈਨੂਅਨ ਹੀ ਗਿਫਟ ਕੱਢਾਂਗੇ ਬਾਈ ਜੀ, ਕੋਈ ਇਹਦੇ ਵਿੱਚ ਫੇਕ ਨਹੀਂ ਆ। ਤੇ ਨੈਕਸਟ ਵੀਡੀਓ ਰੀਲਾਂ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਜਿਹੜਾ ਮਾਲ ਸਟਾਕ ਲੱਗਾ ਹੋਇਆ ਤੇ ਆਪਾਂ ਲੈ ਕੇ ਆ ਰਹੇ ਹਾਂ ਰੇਟ।
ਰੇਟ, ਹਰੇਕ ਮਾਡਲ ਦਾ ਨਾਲ ਰੇਟ, ਉਹ ਵੀ ਆਫਰ ਵਾਲਾ।
ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।
ਸਤਿ ਸ਼੍ਰੀ ਅਕਾਲ।